ਇਹਨਾਂ ਨੂੰ ਪੁੱਛਦੇ ਆ ਯਾਰ, ਆ ਰਸਤਾ ਜਾਂ ਕਿੱਧਰ ਨੂੰ ਜਾਂਦਾ?
ਕਿੱਧਰ ਜਾਣਾ ਬਾਬਾ ਤੈਂ?
ਯਾਰ ਮੈਨੂੰ ਤਾਂ ਹੁਣ ਐ ਨਹੀਂ ਪਤਾ ਵੀ ਕਿੱਧਰ ਜਾਣਾਗਾ। ਸਾਧੂਆਂ ਟਿਕਾਣੇ ਨੇ ਥੋੜੀ ਟਿਕਾਣੇ ਹੁੰਦੇ ਨੇਗੇ।
ਅੱਛਾ, ਚੱਲ ਕੋਈ ਨਾ, ਬਗ ਜੀ ਬਹਿ ਜਾ ਬਾਬਾ, ਤੈਨੂੰ ਚਾਹ ਪਾਣੀ ਪਿਆਉਨੇ ਆ। ਆ ਇਹਦੇ ਚ ਕੀ ਆ?
ਇਹ ਤਾਂ ਕਰਾਮਾਤੀ ਬੂਟੀ ਆ, ਇਹ ਦਵਾਈ ਆ।
ਦਵਾਈ ਵੀ ਦਿੰਦੇ ਹੋ?
ਹੂੰ।
ਅੱਛਾ ਬਾਬਾ, ਜੇ ਦਵਾਈ ਦਿੰਦੇ ਆ ਨਾ, ਆ ਸਾਡਾ ਜਵਾਕ ਆ, ਇਹ ਬਹੁਤ ਕਮਜ਼ੋਰ ਆ ਯਾਰ, ਇਹਨੂੰ ਚੱਕਰ ਚੁੱਕਰ ਵੀ ਆਉਂਦੇ ਨੇ, ਇਹਨੂੰ ਕੋਈ ਵਧੀਆ ਜੀ ਦਵਾਈ ਦੇ ਜੇ ਹੈਗੀ।
ਦਵਾਈਆਂ ਤਾਂ ਸਾਡੇ ਕੋਲੇ ਇਹ ਹੀ ਨੇ ਸ਼ੇਰਾ,
ਹੂੰ
ਸਿਰੇ ਹੀ ਨੇਗੀਆਂ। ਸਾਡੇ ਕੋਲ ਤਾਂ ਵੱਡੇ ਵੱਡੇ ਐਕਟਰ ਸਲਮਾਨ ਖਾਨ, ਸਣੀ ਦਿਓਲ, ਕਰਿਸ਼ਮਾ ਕਪੂਰ, ਇਹ ਤਾਂ ਹਾਥੀਆਂ ਨਾਲ ਜੱਫਾ ਪਾ ਲਿਆ ਕਰੇ ਚਾਹੇ, ਇਹੋ ਜਿਹੀ ਦਵਾਈ ਦੇਵਾਂਗੇ।
ਹੂੰ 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 ਬਾਬਾ, ਅਸੀਂ ਤਾਂ ਫੇਰ ਮੰਨਾਂਗੇ ਜੇ ਕੋਈ ਅਸਰ ਕਰੂ ਦਵਾਈ ਤੇਰੀ।
ਕੀ ਹੋ ਗਿਆ ਓਏ?
ਸਪੈਸ਼ਲ ਸਪੈਸ਼ਲ ਹਿਮਾਚਲ ਦੇ ਵਿੱਚੋਂ
ਅੱਛਾ,
ਆ ਕਿੱਥੋਂ ਬਿਠਾ ਰੱਖਿਆ? ਰਾਤ ਨੂੰ ਸਾਰਾ ਕੁਝ ਲੈ ਜੂ ਚੱਕ ਕੇ।
ਵੇ
ਉਹ ਇਹ ਤਾਂ ਫਾਕੇ ਵੱਡਾ ਇੱਧਰ ਜਾ ਰਿਹਾ ਸੀ ਬਾਬਾ, ਦਵਾਈਆਂ ਦੀ ਗੱਲ ਕਰਦਾ ਸੀ, ਕਹਿੰਦਾ ਮੈਂ
ਇਹਨੂੰ ਇਹੀ ਜੀ ਦਵਾਈ ਦੇਊ, ਖਾਲੀ ਕਰਕੇ ਧਰ ਜੂ, ਪਤਾ ਵੀ ਨਹੀਂ ਲੱਗਣਾ।
ਸਾਡੀਆਂ ਜਾਣਾ ਪਛਾਣਾ ਨੇ, ਅਸੀਂ ਹਿਮਾਚਲ ਚੋਂ ਲਿਆਉਣੇ ਆ ਜੜੀਆਂ ਬੂਟੀਆਂ ਤਿਆਰ ਕਰਕੇ।
ਅਸੀਂ ਤਾਂ ਤੇਰੇ ਹਸਪਤਾਲ 'ਚ ਭੀੜ ਲੱਗੀ ਰਹਿੰਦੀ ਆ। ਕਿਹੜੀਆਂ ਵੇਚਦਾ ਤੂੰ ਦਵਾਈਆਂ? ਮੈਨੂੰ ਦੱਸ ਕਿਹੜੀ ਦਿੰਨਾ ਲੈ। ਇਹਦੇ
ਆਹ ਦਿਨਾ
ਉਹ ਫਾਕੇ ਵੱਡਾ ਜਵਾਕ ਜਾਂ ਕਮਜ਼ੋਰਾ ਹੋਈ ਜਾਂਦਾ, ਇਹਨੂੰ ਕਹਿੰਦੇ ਤੇ ਕਿ ਵੀ ਜੇ ਦਵਾਈ ਕੋਈ ਵਧੀਆ
ਇਹਨੂੰ ਤਾਂ ਇਹੋ ਜਿਹਾ ਬਣਾ ਦਾਂਗੇ, ਲੋਕ ਦੇਖਿਆ ਕਰਨਗੇ ਇਹਨੂੰ ਦੂਰੋਂ ਦੂਰੋਂ ਆ ਕੇ।
ਕਿਹਾ ਜਿਹਾ ਬਣਾ ਦੇਗਾ।
Body builder.
ਇਹਨੂੰ ਉਹ ਜਿਹਾ ਬਣਾ ਦਾਂਗੇ ਜੌਨ ਸੀਨੇ ਵਰਗਾ।
ਅੱਛਾ,
ਉਹਨਾਂ ਨੂੰ ਵੀ ਦੇ ਕੇ ਆਇਆ ਤੂੰ ਦਵਾਈ?
ਹਾਂ ਦੇ ਕੇ ਆਇਆ, ਹਾਂ ਸਲਮਾਨ ਖਾਨ ਨੂੰ ਦੇ ਕੇ ਆਇਆ।
ਜਾਣ ਛੰਨਾਂ ਨੂੰ ਦੇਖਿਆ ਤਾਂ ਹੈ ਨਹੀਂ ਸਲਮਾਨ ਖਾਨ ਕਿੱਦੇ ਹੱਥ ਹੀ ਪੜਦਾ।
ਸਲਮਾਨ ਖਾਨ ਸਲਮਾਨ ਖਾਨ ਦੇ ਸਰੀਰ ਡੌਲੇ ਦੇਖੇ।
ਤੁਸੀਂ ਇਹਦੀਆਂ ਗੱਲਾਂ 'ਚ ਨਾ ਉਹ ਚੱਕ ਕੇ ਛਾਲਾ ਕੁਛ ਲੈ ਜੂ ਤੁਹਾਡਾ ਝਾਕੂਗੇ ਆਲੇ ਦਲੇ। ਤੂੰ ਤਾਂ ਛਾਣਾ ਪੈਣਾ, ਤੂੰ ਹੀ ਉਹ ਹੋ ਗਿਆ।
ਓਏ ਉਹ ਤਾਂ ਠੀਕ ਆ, ਉਹ ਮੈਂ ਤਾਂ ਦਵਾਈ ਦੀ ਗੱਲ ਕਰਦਾ ਫਾਕੇ ਵੱਡਾ।
ਓਏ ਹਜੇ ਮੈਂ ਕਿਹੜਾ ਸਾਥੋਂ ਪੈਸੇ ਮੰਗ ਲਏ
ਇੱਥੇ ਨਹੀਂ ਹੈਗੇ ਛੱਡ ਲਵੇ। ਤੈਨੂੰ ਕੀ ਪਤਾ ਕੀ ਲਈ ਫਿਰਦਾ ਹੈ? ਇਹਨੂੰ ਭਾ ਜ਼ਹਿਰ ਹੋਵੇ, ਸਾਰੇ ਮਰ ਜਾਂਗੇ।
ਯਾਰ। ਦੇਖ ਆਪਾਂ ਤਾਂ ਦੇਖ ਦਿੰਨੇ ਆ ਦਵਾਈ,
ਇਹ ਵੀ ਗੱਲ ਠੀਕ ਆ ਯਾਰ। ਹੂੰ
ਦਵਾਈ ਦੂਜੇ ਲੋਟ ਨਾ ਨਾ ਦੇ ਜੀ।
ਵੱਡੇ ਵੱਡੇ ਐਕਟਰਾਂ ਨੂੰ ਦਿੱਤੀ ਆ।
ਹੂੰ
ਸਨੀ ਦਿਓਲ ਨੇ ਸਾਥੋਂ ਦਵਾਈ ਲੈਤੀ ਸੀ,
ਓਏ ਤੇਰੀ ਭੈਣ ਦੀ, ਪਰਾਂ ਹੋ ਜਾ।
ਬਹਿ ਜਾ ਫਾਕੇ ਵੱਡਾ,
ਸਨੀ ਦਿਓਲ ਨੂੰ ਵੀ ਦਿੰਦਾ ਤਾਂ।
ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਧਰ ਹੋ ਜਾ
ਸਨੀ ਦਿਓਲ ਨੇ ਦਵਾਈ ਲੈਤੀ ਸੀ ਸਾਥੋਂ।
ਬਾਬਾ ਇੱਧਰ ਨੂੰ ਹੋ ਜਾ, ਨਾਲ ਜੇ ਨਾ ਲੱਗੇ ਨਹੀਂ ਪਤਾ ਕੀ ਕਰਦੇ ਤੂੰ।
ਬਾਬਾ।
ਨਲਕਾ ਜਿਹਾ ਉਹਨੇ ਹੋ ਗਈ।
ਆਪ ਹੀ ਨਾ ਖਾ ਲੈ ਇਹ ਦਵਾਈ।
ਓਏ ਸਾਦਾ
ਸੱਤ ਕਿਲੋ ਤਾਂ ਭਾਰਾ ਚ।
ਸਲਮਾਨ ਖਾਨ ਤਾਂ ਕਹਿੰਦਾ ਦਵਾਈ ਲੈਂਦਾ ਰਿਹਾ, ਕਹਿੰਦਾ ਮੈਥੋਂ ਐ ਕਹਿੰਦਾ।
ਸਾ ਸਾਧੂ ਸੰਤਾਂ ਨੂੰ ਗਲਤ ਨਹੀਂ ਬੋਲੀਦਾ,
ਗਲਤ ਤਾਂ ਮੈਂ ਬੋਲਿਆ ਨਹੀਂ। ਗਲਤ ਕਦੋਂ ਬੋਲਿਆ ਤੈਨੂੰ?
ਉੱਚੀ ਆਵਾਜ਼ ਬੋਲਦਾ ਫਿਰ।
ਉੱਚੀ ਬਾਤ ਤਾਂ ਹੁਣ ਮੇਰਾ ਬੋਲ ਹੀ ਹੈ ਜਾ ਬਾਬਾ।
ਮੇਰੀ ਗੱਲ ਸੁਣ ਲੈ, ਸਾਡੇ ਕੋਲ ਤਾਂ ਦਵਾਈ ਆ, ਅਸੀਂ ਤਾਂ ਜਵਾਕ ਨੂੰ ਦਵਾਈ ਦਵਾਉਣੀ ਆ।
ਸਾਧੂ ਸੰਤ ਨੇ ਜਿਹੜੇ ਡੇਰਿਆਂ 'ਚ ਬਹਿ ਕੇ ਕਿਸੇ ਦਾ ਭਲਾ ਕਰਦੇ ਨਾ, ਤੁਰ ਕੇ ਨਹੀਂ ਕਰਦੇ ਉਹ।
ਜੇ ਇਹਦਾ ਸਰੀਰ ਇੱਕ ਮਹੀਨੇ ਚ ਘੋੜੇ ਵਰਗਾ ਨਾ ਹੋ ਗਿਆ।
ਤੈਨੂੰ ਇੱਥੇ ਬੰਨੂ ਇੱਕ ਮਹੀਨਾ, ਮੈਂ ਫੇਰ ਲਾਉਂ ਦਵਾਈ। ਅੱਜ ਅਮਨ ਨਾਲ ਬੰਨ ਕੇ ਰੱਖੂੰ, ਜੱਦੇ ਇਹ ਘੋੜੇ ਨੂੰ ਫੜ ਲਿਆ ਨੇ ਬਸ ਛੱਡ ਦੂੰ ਤੈਨੂੰ।
ਚਲ
ਤੂੰ ਘੋੜੇ ਦੀ ਗੱਲ ਕਰਦਾ ਤੇ ਢੱਠਿਆਂ ਨੂੰ ਫੜਿਆ ਕਰੂ, ਅਮਰੀਕੀਆਂ ਨੂੰ ਜਿਹੜੇ ਮੰਡੀਆਂ 'ਚ ਫਿਰਦੇ ਨੇ,
ਤੂੰ ਨਾ ਜਵਾਕ ਨੂੰ ਮਰਵਾ ਦੇ, ਇਹਦੇ ਪੰਪਾਂ 'ਚ ਨਾ ਆ ਜਿਓ
ਸਿੰਗਾਂ ਤੋਂ ਫੜ ਲਿਆ ਕਰੂ ਐ।
ਤਾਂ ਬੱਕਰੀ ਨਹੀਂ ਫੜੀ ਜਾਣੀ।
ਮੈਂ ਨਹੀਂ ਮੰਨਦਾ ਹੈਗਾ।
ਤੂੰ ਪਹਿਲਾਂ ਦੇਖ ਲੈ ਇਹਦੇ ਹੈਗੇ ਨੇ ਸਲਮਾਨ ਖਾਨ ਵਾਲੇ ਚੱਜ।
ਅਸੀਂ ਹਿਮਾਚਲ ਚੋਂ ਹਿਮਾਚਲ ਚੋਂ ਹਿਮਾਚਲ ਚੋਂ ਕਰਾਈਏ ਤਿਆਰ ਸਪੈਸ਼ਲ।
ਤੂੰ ਸਿਆਣਾ ਬਿਆਣਾ ਹੀ ਉਲਝ ਜਾਂਦਾ ਯਾਰ।
ਉਹ ਅਸੀਂ ਕਿਹੜਾ ਫਿਰ ਗਏ ਆਏ ਤਾਂ ਉਰੇ ਆਇਆ ਬਾਬਾ।
ਟੱਪਿਆ ਮੈਨੂੰ ਐਂ ਦੱਸ, ਟੱਪਿਆ ਤਾਂ ਕਿਤੇ ਤੋਲਾ ਬਾਲ ਨਹੀਂ ਹਮਾ ਹਮਾ
ਅਸੀਂ ਪਹਾੜੀਆਂ 'ਚ ਫਿਰਦੇ ਤੁਰਦੇ ਆ, ਉੱਥੋਂ ਹੀ ਸਾਰੀ ਜੜੀ ਬੂਟੀਆਂ ਲਿਆਉਣੇ ਆ, ਉੱਥੋਂ ਹੀ ਇਹ ਤਿਆਰ ਕੀਤਾ ਡੱਬਾ।
ਤੇ ਪੌੜੀ ਤੇ ਨਹੀਂ ਚੜਿਆ ਜਾਣਾ, ਪਹਾੜੀ ਤੇ ਚੜੇਗਾ ਜੀ ਨਾ ਮੈਨੂੰ ਪਹਾੜੀ ਵਾਲਾ ਤੂੰ। ਇਹ ਦੂਜਾ ਯਾਰ ਮੈਂ ਤੈਨੂੰ ਦੱਸਤੀ
ਕਰ ਗੱਲ ਬਾਬਾ ਇੱਧਰ ਆਕੇ ਵੱਢ ਇਹ।
ਕਿੱਧਰੋਂ ਆਇਆ ਜਰੇ ਇਹ?
ਇਹਨੂੰ ਇਹਨੂੰ ਹੀ ਨਹੀਂ ਉਹ ਕਰਦੇ, ਇਹ ਤਾਂ ਤੁਰਦਾ ਫਿਰਦਾ ਹੀ ਰਹਿੰਦਾ।
ਨਹੀਂ ਆਇਆ ਕਿੱਥੋਂ ਇਹ?
ਇਹ ਤਾਂ ਸਾਰੇ ਪਿੰਡ ਦੀ ਰੱਖਿਆ ਕਰਦਾ, ਇਹ
ਬੁਲਾਇਆ ਕਿਹਨੇ ਆ? ਬੁਲਾਇਆ ਕਿਹਨੇ ਆ?
ਸਾਰੇ ਚੀਮਿਆਂ ਦੀ ਰੱਖਿਆ ਕਰਦਾ। ਬੁਲਾਉਣਾ ਕੀ ਹੈ, ਇਹ ਤਾਂ ਮਨਮਰਜ਼ੀ ਦਾ ਮਾਲਕ ਆ।
ਮੈਂ ਤਾਂ ਤੁਹਾਡੇ ਮੈਂ ਤਾਂ ਮੈਂ ਤਾਂ ਤੁਹਾਡੇ ਜਵਾਕ ਦੇ ਦਵਾਈ ਦੇਣ ਵਾਸਤੇ ਰੁਕ ਗਿਆ, ਤੁਸੀਂ ਰੋਕ ਲਿਆ, ਮੈਂ ਰੁਕ ਗਿਆ।
ਹੂੰ
ਮੈਂ ਕਹਿੰਦਾ ਵੀ ਸਰੀਰ ਇਹਦਾ ਇਹ ਜਿਹਾ ਹੋ ਜੂ,
ਚਲੋ ਉਹ ਤਾਂ ਠੀਕ ਹੈ ਬਾਬਾ, ਇਹਦੀ ਗੱਲ ਦਾ ਤਾਂ ਜਵਾਬ ਦੇ, ਜਿਹੜੀ ਗੱਲ ਕਰਦਾ
ਫਿਰ ਤੂੰ ਤੂੰ ਫਿਰ ਹਸਪਤਾਲ ਹੀ ਖੋਲ ਲਾ ਤੇ ਇੱਥੇ ਸੜਕਾਂ ਤੇ ਕੀ ਕਰਦਾ? ਕਿੱਧਰ ਜਾਂਦਾ ਸੀ ਪਹਿਲਾਂ ਤੈਨੂੰ ਰਾਹ ਦੇ ਨਹੀਂ ਪਤਾ।
ਖਲੀ ਖਲੀ ਵਾਂਗੂ ਮਾਰਿਆ ਕਰੂ ਇਹ।
ਸਾਨੂੰ ਤਾਂ ਲੋੜ ਨਹੀਂ ਨਾ ਖਲੀ ਦੀ ਨਾ ਨਲੀ ਦੀ। ਮੇਰੀ ਗੱਲ ਸੁਣ, ਤੂੰ ਜਾਂਦਾ ਕਿੱਧਰ ਸੀ?
ਯਾਰ ਮੈਂ ਤਾਂ ਚਾਹੇ ਇੱਧਰ ਜਾਂਦਾ ਸੀ, ਚਾਹੇ ਇੱਧਰ ਜਾਂਦਾ ਸੀ।
ਮੈਨੂੰ ਐਂ ਦੱਸ ਕਿਹੜੇ ਪਿੰਡ 'ਚ ਜਾਂਦਾ ਸੀ ਪਹਿਲਾਂ ਤੂੰ ਆਹ ਸਵਾਲ ਦਾ ਗੱਲ ਦਾ ਜਵਾਬ ਦੇ ਮੇਰੀ ਦਾ।
ਵੀ ਚੀਮਿਆਂ ਜੀਤੀ ਕੀ ਗਾਹਾਂ।
ਨਾ ਕਾਹਨੂੰ ਮੈਂ ਇਹਨਾਂ ਨੂੰ ਪਿੰਡ ਪੁੱਛਦੇ ਆ, ਤੈਨੂੰ ਕੀ ਪਤਾ?
ਓਏ ਯਾਰ ਸਾਧੂ ਸੰਤਾਂ ਦੇ ਕਿਹੜੇ ਪਿੰਡ ਹੁੰਦੇ ਨੇ?
ਮੈਨੂੰ ਐਂ ਦੱਸ ਕਿੰਨੇ ਢੋਲ ਖੋਲੇ ਨੇ? ਦੇਖ ਖੜ ਗਿਆ ਨਾ, ਕਿੰਨੇ ਢੋਲ ਖੋਲ ਕੇ ਲੈ ਕੇ ਗਿਆ ਰਾਤ ਨੂੰ?
ਦੱਸ ਬਾਬਾ।
ਹੈ ਦੇਖ,
ਉੱਥੇ ਦੂਜੇ ਲੋਟ ਦਵਾਈ ਦਿੰਦੇ ਹੋ, ਅਗਲਾ ਤੜਕੇ ਨੂੰ ਅੱਖਾਂ ਹੀ ਮਲੀ ਜਾਂਦਾ ਵੀ ਆਹ ਕੀ ਹੋ ਗਿਆ।
ਮੂਰਖਾਂ ਦੀਆਂ ਗੱਲਾਂ ਕਰਦਾ ਤੂੰ ਤਾਂ ਸ਼ੇਰਾ।
ਮੂਰਖ ਤਾਂ ਤੂੰ ਆ, ਨਿਗਾਹ ਦੀ ਢੋਲਕ ਨਹੀਂ ਆ। ਉੱਥੇ ਭਾਈ ਜੀ ਮੰਜਾ ਡਾ ਕੇ ਨਹੀਂ ਤੜਕੇ ਨਹੀਂ ਪਾਣੀ ਲੱਗਦਾ ਆਪਣੀ ਕਣਕ ਨੂੰ। ਲਾਹੂ ਇਹ ਗਏਗਾ, ਇਹ ਹੋਰ ਵੀ ਹੋਊ ਇਹਦੇ ਨਾਲ ਕੋਈ। ਬਾਬਾ ਕਹੇ ਜਾਣਿਓ ਗੱਡੀ ਕਿਹੜੀ ਆ?
ਗੱਡੀ ਕਿਹੜੀ ਨਹੀਂ ਤੇ ਤੁਰੇ ਫਿਰਦੇ ਆ।
ਆ ਝੋਲੇ ਜਿਹੇ ਤੇ ਚੈਨ ਕਾਪੀ ਪਾਈ ਫਿਰਦਾ, ਤੈਨੂੰ ਕੀ ਪਤਾ?
ਅੱਛਾ,
ਹਾਂ,
ਯਾਰ ਕਮਾਲ ਦੀ ਗੱਲ ਕਰੀ ਨਾ। ਓਏ
ਸਾਧੂ ਸੰਤਾਂ ਦਾ ਸਾਨੂੰ ਪਤਾ, ਸਾਧੂ ਸੰਤਾਂ ਨੂੰ ਵੀ ਜਾਣਦੇ ਹਾਂ ਅਸੀਂ, ਸਾਧੂ ਸੰਤਾਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ।
ਦਵਾਈ ਲੈਣੀ ਆ ਲਓ, ਨਹੀਂ ਲੈਣੀ ਨਾ ਲਓ।
ਆ ਦੂਜੇ ਲੋਟ ਦਵਾਈ ਨਾ ਨਾ ਸਾਨੂੰ ਦੇ, ਆ ਬਾਣਾ ਪਾ ਕੇ ਉਹ ਨਾ ਕਰ।
ਇਹ ਬਾਣੇ ਦਾ ਅਸੀਂ ਸਤਿਕਾਰ ਕਰਦੇ
ਆ ਤੇਰੇ ਬਾਣੇ ਦੀ ਇੱਜ਼ਤ ਕਰ ਰਿਹਾ ਸੀ, ਨਹੀਂ ਤੂੰ ਤਾਂ ਡਿਊਟੀਆਂ ਕਰਦਾ ਤੁਰਿਆ ਜਾਂਦਾ ਰੋ। ਤੈਨੂੰ ਇਹ ਦੱਸਤਾ,
ਯਾਰ ਮੈਂ ਦਾ ਜਵਾਕ ਦਾ ਭਲਾ ਸੋਚ ਰਿਹਾ।
ਅਸੀਂ ਤਾਂ ਯਾਰ ਕਰਾਉਂਦੇ ਨਹੀਂ, ਕੀ ਪਤਾ ਇਹਦੇ ਵਿੱਚ ਕੀ ਲਈ ਫਿਰਦਾ ਤੂੰ, ਪਤਾ ਤੈਨੂੰ ਇਹ?
ਨਾ, ਮੈਨੂੰ ਕੀ ਪਤਾ।
ਯਾਰ
ਫਿਰ ਖੜਾ ਹੋਈ ਲੈਤਾ ਤੈਨੂੰ ਜਦੋਂ ਪਤਾ ਹੀ ਨਹੀਂ।
ਉਹ ਇਹ ਤਾਂ ਚੱਲਦਾ ਆ ਗਿਆ ਯਾਰ, ਮੈਂ ਗੱਲ ਕਰ ਲਈ
ਚਾਰ ਨੇ
ਉਹ ਯਾਰ ਮੈਂ ਤਾਂ ਇਹਤੋਂ ਰਾਹ ਪੁੱਛਿਆ ਸੀ ਆ ਕਿੱਧਰ ਨੂੰ ਜਾਂਦਾ।
ਦਵਾਈ ਦੀ।
ਇਹ ਤਾਂ ਨਰਕਾਂ ਨੂੰ ਜਾਂਦਾ ਜਾਣਾ ਤੈਂ।
ਬੋਲ।
ਹਜੇ ਤਾਂ ਨਹੀਂ ਸਾਡਾ ਮੂਡ ਹੈਗਾ।
ਨਾ ਦੇਖ ਲੈ, ਤੋੜ ਦਿੰਨੇ ਆ, ਇਹ ਤਾਂ ਤੁਰ ਜਾਂਦਾ।
ਯਾਰ ਜੇ ਦਵਾਈ ਲੈਣੀ ਆ,
ਅੱਛੀ ਤਾਂ ਬਾਬਾ ਲੈਣੀ ਨਹੀਂ, ਇਹ ਤਾਂ ਕਲਾਨਾ ਤੇ ਕਬਾੜ ਵਾਲਾ ਖੜਾ, ਇਹਦਾ ਉਹਦਾ ਮੱਥਾ ਕਿਹੜਾ ਚੜਾਇਆ ਇਹਦੇ ਮਗਰ ਕਿਉਂ ਲੱਗਦਾ ਤੂੰ?
ਹੋਰ
ਕਿਹੜੀਆਂ
ਮੈਨੂੰ ਤਾਂ ਐਂ ਆ ਵੀ ਚੱਲ ਜਵਾਕ ਦਾ ਭਲਾ ਹੋ ਜਾਊਗਾ।
ਭਲਾ ਤੂੰ ਨਾ ਭਲਾ ਕਰਦੀ ਨਾ ਤੂੰ,
ਉਹ ਕਿਹੜੇ ਲੋਟਾ?
ਤੈਨੂੰ ਲੱਗਦਾ ਇਹ
ਬਾਬਾ ਹੁਣ ਤੇ ਪਤਾ ਤੈਨੂੰ ਵੀ ਹੈ ਵੀ ਕੀ ਕਹਿੰਦਾ ਇਹ, ਤੂੰ ਗੱਲ ਨੂੰ ਟਾਲਣਾ।
ਬਹੁਤ ਤੁਰਿਆ ਫਿਰਿਆ ਮੈਨੂੰ ਦੱਸ।
ਸਾਡੇ ਕੋਲੇ ਜਿਹੜੀ ਇਹ ਆ ਜੜੀਆਂ ਬੂਟੀਆਂ ਹਿਮਾਚਲ ਦੇ ਪਹਾੜੀਆਂ ਦੇ ਵਿੱਚੋਂ
ਹੂੰ
ਹਿਮਾਚਲ ਕਿੱਧਰ ਇਹਨੂੰ ਐ ਪੁੱਛ ਪੁੱਛ ਲੈ ਹੁਣ ਹਿਮਾਚਲ ਕਿੱਧਰ ਆ,
ਤਿਆਰ ਕਰੀਆਂ ਹੋਈਆਂ।
ਕਿੱਧਰ ਆ ਬਾਬਾ ਹਿਮਾਚਲ?
ਹਿਮਾਚਲ ਯਾਰ ਪਠਾਨਕੋਟ ਤੋਂ ਕਹਾਂ ਹਿਮਾਚਲ ਸਟਾਰਟ ਹੋ ਜਾਂਦਾ,
ਪਠਾਨਕੋਟ ਕਿੱਧਰ ਆ ਦੱਸ।
ਜਲੰਧਰ ਤੋਂ ਕਹਾਂ ਸਿੱਧਾ ਪਠਾਨਕੋਟ ਹੀ ਆਉਂਦਾ।
ਇਹ ਤਾਂ ਹੋਰ ਪਾਸੇ ਵੜ ਗਿਆ ਜਾ ਕੇ। ਇਹ ਜਦੋਂ ਤੈਨੂੰ ਜੜੀਆਂ ਬੂਟੀਆਂ ਟੱਟੀਆਂ ਨਹੀਂ ਹਟਦੀਆਂ ਮਹੀਨਾ।
ਬਾਬਾ ਤੂੰ ਤਾਂ ਤੂੰ ਤਾਂ ਜੰਮੂ ਕਸ਼ਮੀਰ ਵਾਲੇ ਰਾਹ ਪੈ ਗਿਆ।
ਇਹਨੂੰ ਕਦੇ ਜਾਂ ਚਾਹ ਦੀ ਘੁੱਟ ਪੀਣੀ ਆ ਪੀ ਲੈ, ਛੱਡਣਾ ਬਾਹਲੀ ਮਗਜ ਮਾਰੀ ਨਾ ਮਾਰ ਤੈਨੂੰ। ਇਹਨੂੰ ਐਂ ਕਹਦੇ ਕਦੇ ਇਹ ਚ ਭੂਤ ਆ ਜਾਂਦਾ ਫਿਰ ਗੁੱਸਾ ਚੜਦਾ। ਦੱਸ ਦੇ ਇਹਨੂੰ।
ਬਾਬਾ ਇਹਨੂੰ ਕਸਰ ਹੁੰਦੀ ਹੈ।
ਚੜ ਦਾਂਗੇ, ਉਹ ਵੀ ਹੈਗਾ ਹੱਲ।
ਮੈਂ ਕੱਢ ਤਾਂ ਕੀ ਦੇਂਗਾ, ਇੰਟਰਟੇਕਰ ਆਉਂਦਾ, ਮੈਂ ਤਾਂ ਖਾਲ ਚ ਛੱਟੂ ਸਿੱਧਾ। ਤੂੰ ਕਰ ਦੇਂਗਾ ਕਸਰਾਂ। ਚੱਕ ਇਹਨੂੰ ਦੱਸ ਮੋਢਿਆਂ ਤੇ ਤੈਨੂੰ ਕਿਵੇਂ ਡੇਗੂ।
ਫਿਰ ਸਾਡੇ 'ਚ ਵੀ ਹੈਗੀ ਹੈ ਕਲਾ ਇੰਨੀ ਕੁ ਤਾਂ।
ਤੇਰਾ ਬਾਂਦਰ ਫੜ ਲੈ ਤੇ ਛੜਾਇਆ ਨਹੀਂ ਗਿਆ ਬਾਂਦਰ ਤੋਂ ਹਨਾ ਉਹ ਅੱਧੇ ਫੜਿਆ ਤੀ।
ਹਾਂ ਫਿਰ ਇਹ ਕਰੋ, ਸਾਨੂੰ ਤੁਸੀਂ ਝੱਟ ਹੀ ਦਿਖਾ ਦਿਓ ਦੋਏ, ਅਸੀਂ ਮਨੋਰੰਜਨ ਕਰ ਲਾਂਗੇ, ਹਨਾ ਓਏ?
ਬਾਬਾ ਆ ਜਾ ਕਬੱਡੀ ਖੇਡੀਏ, ਇੱਧਰ ਆ, ਖੇਡੇਗਾ? ਆ ਦੇਖ ਲੈ ਜੜੀਆਂ ਬੂਟੀਆਂ ਨਹੀਂ ਦੁੱਧ ਪੀਣਾ ਬੋਰੀ ਦਾ
ਦਿਖਾ ਦਿਓ ਝੱਟ। ਰੈਫਰੀ ਰੈਫਰੀ ਬਣ ਗਈ ਤੂੰ।
ਸਾਡੇ ਕੋਲ ਤਾਂ ਜੜੀਆਂ ਬੂਟੀਆਂ ਨੇ।
ਰੇ ਵਾਲੀ ਬੋਰੀ ਵਾਂਗੂ ਚੱਕ ਕੇ ਮੋਢਿਆਂ ਤੇ ਮਾਰੂ ਕਲਾ ਓਏ। ਇਹ ਤਾਂ ਜੜੀਆਂ ਆ ਚਾਹੇ ਲੀਟ ਇਹਨੂੰ ਐ ਕਹਿ ਦੇ, ਕਦੇ ਸਾਰਾ ਲੀਟਰ ਜੀ ਖਾ ਲਾ, ਚਾਹੇ ਜਾਉਣ ਛੰਨੇ ਦਾ ਹੀ ਪਿਓ ਬਣ ਜਾ, ਸਾਰੀ ਖਾ।
ਦੇਖ ਬਾਬਾ, ਬਾਬਾ ਫਿਰ ਤਾਂ ਦਿਖਾ ਦੇ ਝੱਟ।
ਜੌਨ ਸੀਨੇ ਤੋਂ ਵੀ ਇਹਦਾ ਉੱਪਰ ਦੀ ਕਰ ਦੂ ਕੰਮ।
ਤੂੰ ਘੋਲਣਾ ਮੇਰੇ ਨਾਲ ਐ ਦੱਸ ਕਿਉਂ ਜਵਾਕਾਂ ਨੂੰ ਚੱਕਰਾਂ ਚ ਪਾਇਆ ਤੈਂ?
ਬਾਬੇ ਹਜੇ ਘੁਲਣ ਦੇ ਮੂਡ 'ਚ ਨਹੀਂ ਹੈਗੇ,
ਲਵਾ ਮੱਥਾ ਓਏ,
ਮੈਂ ਤਾਂ ਕਹਿਣਾ
ਨਾਲੇ ਕਦੇ ਕੱਲੇ ਸਾਗ ਮੂਲੀ ਖਾਂਦਾ। ਲਵਾ ਮੱਥਾ,
ਹਾਂ, ਗਾਜਰਾਂ ਗਾਜਰਾਂ ਖਾਣਾ ਮੰਨ ਲੈ ਇਹ।
ਬਾਬੇ ਹਜੇ ਘੁਲਣ ਦੇ ਮੂਡ 'ਚ ਨਹੀਂ,
ਤੇਰਾ ਮੱਥਾ ਲਵਾ ਦੇ, ਜੇ ਬਾਬਾ ਨਾ ਚੀਕਾ ਮਾਰੇ ਮੈਨੂੰ ਪਤਾ ਫੱਕ ਕੇ ਵੱਢਣਾ ਕਹੀਂ
ਬਾਬੇ ਘੁਲਣ ਦੇ ਮੂਡ 'ਚ ਨਹੀਂ ਹੈਗੇ ਫਾਕੇ ਬੇਟਾ, ਬਾਬੇ ਦੇ ਘੁਲਣ ਦੇ ਮੂਡ 'ਚ ਨਹੀਂ।
ਹੈ। ਫਿਰ ਤੂੰ ਫਿਰ ਇਹ ਦਵਾਈ ਨਹੀਂ ਵੇਚਦਾ ਜਿਹੜਾ ਠੱਗਾ ਯਾਰ, ਸੱਚ ਤਾਂ ਤੈਨੂੰ
ਦੇ ਜਵਾਬ ਬਾਬਾ,
ਦੁਨੀਆ ਘੁੰਮੀ ਹੋਈ ਆ।
ਨਾ ਲਾਓ ਫਿਰ,
ਪਰ ਤੂੰ ਇੱਥੇ ਬੈਠਾ ਕੀ ਕਰਦਾ? ਤੁਰ। ਕਿਉਂ ਬਈ ਭੇਜਦਾ?
ਭੇਜ ਦੇ ਮੈਨੂੰ ਤਾਂ ਨਾ।
ਕੱਲ ਨੂੰ ਮੇਰੇ ਨਾਲ ਨਕਲੇ ਜਾ ਕਰੀ ਜਾ ਵੀ ਦਵਾਈ ਨਹੀਂ ਦਵਾਈ, ਜ਼ਿੰਮੇਦਾਰ ਤੂੰ ਆ, ਦੇਖ ਦਵਾਈ ਲੈ ਲੋ।
ਮੈਂ ਤਾਂ ਹੁਣ ਆਪਾਂ ਤਾਂ ਮਦੇ ਵਾਲੇ ਤੋਂ ਲਿਆਵਾਂਗੇ।
ਹਾਂ ਜਾਂ ਇਹਨੂੰ ਇੱਥੇ ਬੰਨੋ ਜਾਮਣ ਨਾਲ ਮਹੀਨਾ ਆਪਾਂ ਕੋਰਸ ਕਰਕੇ ਦੇਖ ਲਾਂਗੇ, ਜੇ ਤਕੜਾ ਹੋਇਆ ਬਾਬਾ ਪੈਸੇ ਵੀ ਲੈ ਜੀ, ਛੱਡ ਵੀ ਤੈਨੂੰ ਦੇਵਾਂਗੇ, ਇੱਕ ਟਾਈਮ ਤੈਨੂੰ ਰੋਟੀ ਦੇ ਦਿਆ ਕਰਾਂਗੇ
ਕਾਹਨੂੰ ਉਰੇ ਠੰਡ ਚ ਮਰ ਜੂ।
ਨਾ, ਲੋਈ ਪਾ ਦਿਆ ਕਰਾਂਗੇ ਉੱਤੇ ਜਾਂ ਪਰਾਲੀ ਲਾ ਦਾਂਗੇ ਆਲੇ ਦੁਆਲੇ, ਬੰਨ ਕੇ ਰੱਖੂ, ਖੁੱਲਾ ਤਾਂ ਭਾਜੂ ਇਹ।
ਉਹ ਪੈਸਿਆਂ ਦੀ ਵੀ ਲੋੜ ਨਹੀਂ।
ਤੁਰ ਜਾ ਬਾਬਾ,
ਅਸੀਂ ਤਾਂ ਫ੍ਰੀ ਚ ਵੀ ਦਵਾਈ ਦੇ ਦਾਂਗੇ ਜਵਾਕ ਵਾਸਤੇ ਤਾਂ।
ਲੈ ਦੇਖ ਲਾ, ਸਾਨੂੰ ਤਾਂ ਲੋੜ ਨਹੀਂ ਬਾਬਾ ਗੁਰੂ, ਤੂੰ ਵਗ ਜਾ। ਅੱਜ ਸਾਨੂੰ ਰਾਖੀ ਰੱਖਣੀ ਪਊ ਮੇਰੇ ਸਾਲੇ ਦੀ ਚਾਰੇ ਕੱਚ ਦਾ ਢੋਲ ਜੇ ਲਵੇ ਪੈ ਜੂ, ਅਜੇ ਲਾਉਣਾ ਪਾਣੀ ਘੁੱਟ ਨੂੰ ਵਧੀਆ ਰਹੇ।
ਇੱਥੇ ਇੱਥੇ ਢੋਲ ਦੇ
ਹਾਂ
ਇੰਨੇ ਤਾਂ ਇੰਨੇ ਬਾਬੇ ਬੇਦਵਾਰੇ ਨਹੀਂ ਹੈਗੇ।
ਥੱਲੇ ਹੀ ਪੈਟ ਬੋਲ ਹੁੰਦਾ।
ਹੈ ਬਾਬਾ, ਸਾਨੂੰ ਸਾਰਾ ਪਤਾ, ਠੀਕ ਆ? ਅਸੀਂ ਤਾਂ ਲੈਣੀ ਨਹੀਂ ਦਵਾਈ। ਹੁਣ ਤੂੰ ਤੁਰਦਾ ਲੱਗ, ਲੰਘ ਜਾ ਉਰੋਂ, ਖੜਾ ਹੋ ਜਾ, ਅਸੀਂ ਤਾਂ ਲੈਂਦੇ ਨਹੀਂ।
ਬਾਬਾ ਚਾਹ ਪਾਣੀ ਪੀਈਏ?
ਚਾਹ ਬਣਾ ਲਓ।
ਚਾਹ ਨੂੰ ਗੰਢ ਲੈ ਕੇ ਆਇਆ ਇਹ।
ਉਹ ਚਲੋ ਰਮਤਾ ਰਮਤਾ ਹੈਗਾ, ਫਿਰ ਵੀ ਕੋਈ ਗੱਲ ਨੀ।
ਤੇ ਸੌ ਬੰਦਾ ਲੰਘਦਾ ਭਾਣਾ, ਫਿਰ ਤਾਂ ਤੂੰ ਦੁੱਧ ਚਾਰਾ ਚਾਹ ਚ ਹੀ ਲਾ ਦਿਆ ਕਰੇਂਗਾ।
ਇਹ ਪੰਜਾਬ ਦੇ ਨਾ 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 ਨਾ, ਇਹ ਗੱਲ ਨਾ ਕਹਿ, ਆਪਾਂ ਇਹ ਬਾਣੇ ਦਾ ਸਤਿਕਾਰ ਕਰਦੇ ਆਂ ਤੇ ਚਾਹ ਪਿਆਉਨੇ ਆ ਇਹਨਾਂ ਨੂੰ।
ਚੱਲ ਨਾ ਲਓ ਭਾਈ ਦਵਾਈ, ਨਹੀਂ ਲੈਣੀ,
ਚੱਲ
ਨਾ ਨਾ ਚੱਲ
ਚਾਹ ਤਾਂ ਪੀ ਲਾ।
ਲੰਘ ਜਾਂਦੇ ਆ।
ਜਾ ਓਏ, ਜਾ ਕੇ ਤੇਰੀ ਮੰਮੀ ਨੂੰ ਕਹਿ ਓ ਬਾਬਾ ਪੀ ਜੀ।
ਨਾ ਬਸ ਭਾਈ, ਪਿਆ ਤੂੰ।
ਬਾਬਾ ਖਰਚੂ ਜਾਂਦਾ ਨਾ ਪਾਣੀ ਮੰਗੂ ਆਕੇ ਵੱਡਾ ਹੈ, ਲੰਘ ਜਾ, ਵਧੀਆ ਰਹਿਣਾ। ਹੁਣ ਖਵਾ ਦੂੰ ਜਾਮਣ ਬੂਟੀ।